ਕਿਆ ਹੁਣ ਤੁਸੀਂ ਵੇਖੋ ਵੀ ਜਦੋਂ ਆਪਣੇ ਘਰਾਂ ਵਿੱਚ ਅਸੀਂ ਪਾਠ ਕਰਾਉਂਦੇ ਹਾਂ, ਸੁਖਮਨੀ ਸਾਹਿਬ ਦਾ ਅਖੰਡ ਪਾਠ, ਉਸ ਵੇਲੇ ਅਸੀਂ ਦਰਮਿਆਨਾ ਸਪੀਕਰ ਲਾਇਆ ਹੁੰਦਾ। ਜਦੋਂ ਮਹਾਰਾਜ ਦੀ ਬਾਣੀ ਦਾ ਭੋਗ ਪੈ ਜਾਂਦਾ, ਸਰੂਪ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਤੇ ਸ਼ਾਮਾਂ ਨੂੰ 4 ਵਜੇ ਇੱਕ ਡੀਜੇ ਵਾਲਾ ਉਹ ਘੜੁੱਕੇ ਦੇ ਉੱਤੇ ਕਿਸੇ ਜੀਪ ਦੇ ਉੱਪਰ ਲੱਦ ਕੇ ਆ ਜਾਂਦਾ। ਵਿਚਾਰਾ ਭਾਈ ਹੈਰਾਨ ਹੋ ਜਾਂਦਾ ਵੀ ਹੁਣ ਤਾਂ ਪਾਠ ਦੀ ਸਮਾਪਤੀ ਹੋ ਗਈ, ਇਹ ਏਡਾ ਵੱਡਾ ਸਾਊਂਡ ਹੁਣ ਕੀ ਕਰਨਾ। ਉਹਨੂੰ ਵਿਚਾਰੇ ਨੂੰ, ਭੋਲੇ ਨੂੰ ਇਹ ਨਹੀਂ ਪਤਾ ਵੀ ਹੁਣ ਇਹਦੇ ਤੇ ਗੀਤ ਗਾਏ ਜਾਣੇ ਨੇ, ਮਿਰਜ਼ਾ, ਸੱਸੀ, ਪੁੰਨੂ, ਹੀਰ, ਰਾਂਝਾ, ਸਾਡੀਆਂ ਧੀਆਂ ਦੇ ਲੱਕ ਦੀ ਗੱਲ ਹੋਣੀ ਹੈ, ਸਾਡੀਆਂ ਧੀਆਂ ਦੇ ਕੋਕੇ ਦੀ ਗੱਲ ਹੋਣੀ ਹੈ, ਮਤਲਬ ਅਸ਼ਲੀਲਤਾ ਪਰੋਸੀ ਜਾਣੀ ਹੈ। ਗੰਦੇ ਗਾਣੇ ਗਾਉਣ ਵਾਸਤੇ ਵੇਖੋ ਕਿਹੜੇ ਕਿਹੜੇ ਬਕਸੇ ਲੱਗ ਜਾਂਦੇ ਨੇ। ਤੇ ਜਿੱਥੇ ਮੇਰੇ ਸਤਿਗੁਰ ਦੀ ਬਾਣੀ ਗਾਈ ਜਾਣੀ ਹੈ, ਜਿੱਥੇ ਮੇਰੇ ਸਤਿਗੁਰ ਦਾ ਉਪਦੇਸ਼ ਗਾਇਆ ਜਾਣਾ, ਉਸ ਬਾਰੇ ਅਸੀਂ ਕੋਈ ਵੀ ਆਪਣੀ ਜ਼ਿੰਮੇਵਾਰੀ ਸਾਂਭਣ ਨੂੰ ਤਿਆਰ ਨਹੀਂ। ਗੱਲ ਕਿੱਥੋਂ ਪਹੁੰਚੇਗੀ ਸਾਧ ਸੰਗਤ? ਲੀਡਰਾਂ ਦੀਆਂ ਰੈਲੀਆਂ ਚਲੀਆਂ ਜਾਓ ਤੁਸੀਂ, ਤੁਹਾਨੂੰ ਲੀਡਰਾਂ ਦੀਆਂ ਰੈਲੀਆਂ ਵਿੱਚ ਵੀ ਕਿਤੇ ਜਾਣ ਦਾ ਮੌਕਾ ਬਣਿਆ ਹੋਏਗਾ, ਉੱਥੇ ਵੀ ਇੱਕ ਨੰਬਰ ਦਾ ਬਹੁਤ ਹਾਈ ਕਲਾਸ ਦਾ ਸਾਊਂਡ ਲੱਗਦਾ। ਸਾਡੇ ਜਥੇ ਦੀ ਇੱਕੋ ਮੰਗ ਹੁੰਦੀ, ਅਸੀਂ ਕਿਸੇ ਨਾਲ ਮਾਇਆ ਤੈਅ ਨਹੀਂ ਕਰਦੇ। ਸਾਡੀ ਇੱਕ ਹੁੰਦੀ ਹੈ ਵੀ ਕਮ ਸੇ ਕਮ ਸਾਊਂਡ ਐਡਾ ਵਧੀਆ ਲਾ। ਹੁਣ ਵੇਖੋ ਅਸੀਂ ਬੋਲ ਰਹੇ ਹਾਂ, ਤੁਹਾਡੇ ਤੱਕ ਜੇ ਗੱਲ ਹੀ ਕਲੀਅਰ ਨਾ ਗਈ ਤੇ ਕੀ ਫਾਇਦਾ ਸਾਧ ਸੰਗਤ ਆਪਣਾ ਇੱਥੇ ਬੈਠਣ ਦਾ। ਇਹ ਮੈਂ ਕੇਵਲ ਅੱਜ ਦੇ ਸਮਾਗਮ ਵਾਸਤੇ ਨਹੀਂ ਕਹਿੰਦਾ, ਜਦੋਂ ਵੀ ਤੁਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਅੱਗੋਂ ਪਿੱਛੋਂ ਵੀ ਸਮਾਗਮ ਕਰਨਾ, ਸਾਡਾ ਵਧੀਆ ਸਾਊਂਡ ਹੋਵੇ ਤਾਂ ਕਿ ਸਾਡੇ ਕੰਨਾਂ ਤੱਕ ਜੋ ਭਾਈ ਸਾਹਿਬ ਬੋਲਣ ਉਹ ਗੱਲ ਕਲੀਅਰ ਸਾਡੇ ਕੰਨਾਂ ਤੱਕ ਪਹੁੰਚ ਜਾਏ। ਇਹ ਪੰਜਾਬ ਦੇ ਬਹੁਤ ਪਿੰਡਾਂ ਵਿੱਚ ਇਹ ਪ੍ਰੋਬਲਮ ਹੈ ਕਿ ਇਸ ਬੰਨੇ ਅਸੀਂ ਕਿਸੇ ਨੇ ਧਿਆਨ ਦੇਣ ਦਾ ਯਤਨ ਬਿਲਕੁਲ ਨਹੀਂ ਕੀਤਾ। ਇਹ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਆਉਣ ਵਾਲੇ ਸਮੇਂ ਤੁਸੀਂ ਥੋੜ੍ਹਾ ਜਿਹਾ ਪ੍ਰਬੰਧ ਸੁਧਾਰ ਸਕੋ ਤੇ ਸਾਡੇ ਆਉਣ ਵਾਲੀ ਸੰਗਤ ਵਾਸਤੇ, ਬੱਚਿਆਂ ਵਾਸਤੇ ਬੜੀ ਲਾਭਦਾਇਕ ਗੱਲ ਹੋਏਗੀ ਕਿ ਅਸੀਂ ਜੋ ਗੁਰੂ ਦੀ ਹੁਣ ਜੇ ਮੈਂ ਇੱਥੇ ਪਾਠ ਕਰੀਏ, ਜੇ ਕੰਨਾਂ ਤੱਕ ਗੱਲ ਸਾਫ਼ ਪਹੁੰਚੀ ਨਾ, ਕੀ ਫਾਇਦਾ।